ਤੁਸੀਂ ਅੱਜ ਕਿਸੇ ਦੀ ਭਲਾਈ ਕੀਤੀ, ਤੁਹਾਡੀ ਜ਼ਰੂਰਤ ਦੇ ਵੇਲੇ ਦਸ ਬੰਦੇ ਉਹ ਤੁਹਾਡੀ ਭਲਾਈ ਦੇ ਲਈ ਖੜੇ ਕਰ ਦੇਗਾ। ਤੁਸੀਂ ਅੱਜ ਕਿਸੇ ਦੀ ਮਦਦ ਕੀਤੀ, ਕਿਸੇ ਭੁੱਖੇ ਨੂੰ ਖਵਾਇਆ, ਹੋ ਸਕਦਾ ਉਹ ਜ਼ਿੰਦਗੀ ਭਰ ਤੁਹਾਡੇ ਉੱਤੇ ਭੁੱਖੇ ਰਹਿਣ ਦਾ ਸਮਾਂ ਹੀ ਨਾ ਆਉਣ ਦੇਵੇ। ਤੁਸੀਂ ਅੱਜ ਕਿਸੇ ਨੂੰ ਦਸ ਰੁਪਏ ਕਿਰਾਇਆ ਦਿੱਤਾ, ਹੋ ਸਕਦਾ ਤੁਹਾਡੀ ਜ਼ਿੰਦਗੀ ਵਿੱਚ ਕਦੀ ਉਹ ਸਮਾਂ ਹੀ ਨਾ ਆਏ ਕਿ ਕਿਰਾਏ ਵਾਸਤੇ ਤੁਹਾਡੇ ਕੋਲ ਪੈਸੇ ਨਾ ਹੋਣ। ਤਾਂ ਉਹ this way or that way, ਉਹ ਇੱਦਾਂ ਜਾਂ ਉੱਦਾਂ ਜਾਂ ਕਿਸੇ ਵੀ ਤਰੀਕੇ ਦੇ ਨਾਲ ਉਹ ਤੁਹਾਡੀਆਂ ਜ਼ਰੂਰਤਾਂ ਨੂੰ ਪੂਰੀਆਂ ਕਰਨ ਦੇ ਲਈ ਹਾਜ਼ਰ ਹੈ ਅਤੇ ਸਾਮਰਥੀ ਹੈ। ਹਾਲੇਲੂਇਆ। ਪਰ ਉਹ ਕੀ ਕਹਿੰਦਾ? ਹਰ ਵੇਲੇ ਸਾਰਾ ਕੁਝ ਉਹਨੂੰ ਦੇ ਦਿਓ। ਇੱਕ ਤਾਂ ਹਰ ਵੇਲੇ, ਇੱਕ ਪੂਰਾ ਹੀ ਦੇ ਦਿਓ, ਫੁੱਲੀ, ਕੰਪਲੀਟਲੀ, ਸਾਰੇ ਦਾ ਸਾਰਾ, ਹਮੇਸ਼ਾ ਅਤੇ ਪੂਰਾ। ਹੁਣ ਹਮੇਸ਼ਾ, ਹਮੇਸ਼ਾ ਸ਼ਬਦ ਇੱਕ ਜ਼ਬਰਦਸਤ ਸ਼ਬਦ ਆ। ਉਹ ਬਹੁਤ ਲੰਮੇ ਸਾਲਾਂ ਦੀ ਗੱਲ ਛੱਡੋ, ਹਮੇਸ਼ਾ ਦਾ ਮਤਲਬ ਅੱਜ ਸਾਰਾ ਦਿਨ, ਤੇ ਅੱਜ ਸਾਰੇ ਦਿਨ ਦੇ ਵਿੱਚ ਚੌਵੀ ਘੰਟੇ ਤੇ ਜਿੰਨੇ ਵੀ ਮਿੰਟਸ, ਕਿੰਨੇ ਮਿੰਟ ਆਉਂਦੇ ਆ, ਕਿੰਨੇ ਸਕਿੰਟ ਆਉਂਦੇ ਆ, ਤਾਂ ਉਹ ਸਾਰੇ ਦੇ ਸਾਰੇ ਮੰਗਦਾ। ਪਰ ਅਸੀਂ ਕੀ ਕਰਦੇ ਆ? ਇੱਕ ਘੰਟਾ ਪ੍ਰਭੂ ਨੂੰ ਦੇ ਦਿੱਤਾ, ਦੋ ਘੰਟੇ ਅਸੀਂ ਪ੍ਰਭੂ ਨੂੰ ਦਿੰਨੇ ਆ ਜੀ, ਪਰ ਪ੍ਰਭੂ ਕੀ ਕਹਿੰਦੇ? ਸਾਰਾ ਚੌਵੀ ਘੰਟੇ ਹੀ ਦੇ ਦਿਓ ਮੈਨੂੰ। ਹੁਣ ਤੁਸੀਂ ਕਹੋਗੇ ਕਮਲੀ ਹੋ ਗਈ ਆ ਇਹ ਭੈਣ, ਵੀ ਕੋਈ ਕੰਮਕਾਰ ਨਹੀਂ ਕਰਨਾ, ਟੱਬਰ ਦਾ ਢਿੱਡ ਨਹੀਂ ਭਰਨਾ, ਵੀ ਹੁਣ ਚੌਂਕੜੇ ਮਾਰ ਕੇ ਬਹਿ ਜਾਈਏ ਅਸੀਂ ਰੱਬ ਰੱਬ ਕਰਨ ਵਾਸਤੇ। ਪਰ ਤੁਸੀਂ ਦੇਣੇ ਆ ਚੌਵੀ ਦੇ ਚੌਵੀ ਘੰਟੇ ਪਰਮੇਸ਼ਵਰ ਨੂੰ। ਕਿਸ ਤਰੀਕੇ ਦੇ ਨਾਲ ਉਹ ਤੁਸੀਂ ਮੈਨੇਜ ਕਰਨਾ ਆ ਕਿ ਅਗਰ ਮੈਂ ਕੰਮ ਕਰਾਂਗਾ ਤਾਂ ਮੈਂ ਇੰਨੀ ਵਫਾਦਾਰੀ ਨਾਲ ਕਰਾਂਗਾ ਕਿ ਮੇਰਾ ਕੰਮ ਮੇਰੇ ਪਰਮੇਸ਼ਵਰ ਦੇ ਅੱਗੇ ਭਗਤੀ ਠਹਿਰੇਗਾ। ਮੈਂ ਆਪਣੇ ਕੰਮ ਵਿੱਚ ਕੋਈ ਲਾਪਰਵਾਹੀ ਨਹੀਂ ਕਰਾਂਗਾ, ਕਿਉਂਕਿ ਇਹ ਕੰਮ ਮੈਂ ਪਰਮੇਸ਼ਵਰ ਦੇ ਲਈ ਕਰ ਰਿਹਾ ਹਾਂ। ਮੈਂ ਕਿਸੇ ਨਾਲ ਗੱਲ ਕਰਾਂਗਾ ਤਾਂ ਉਹਦੇ ਵਿੱਚ ਇੱਕ ਵੀ ਮੂਰਖਤਾ ਵਾਲੀ ਗੱਲ ਨਹੀਂ ਕਰਾਂਗਾ, ਇੱਕ ਵੀ ਵਿਭਚਾਰ ਵਾਲੀ ਗੱਲ ਨਹੀਂ ਕਰਾਂਗਾ, ਇੱਕ ਵੀ ਕਿਸੇ ਦੇ ਦਿਲ ਨੂੰ ਤੋੜਨ ਵਾਲੀ ਗੱਲ ਨਹੀਂ ਕਰਾਂਗਾ, ਇੱਕ ਵੀ ਝੂਠੀ ਗੱਲ ਨਹੀਂ ਕਰਾਂਗਾ, ਕਿਉਂਕਿ ਮੈਂ ਆਪਣੀਆਂ ਗੱਲਾਂ ਦੇ ਰਾਹੀਂ ਭਗਤੀ ਕਰ ਰਿਹਾ ਹਾਂ ਆਪਣੇ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ।
ਮੈਂ ਖਾਣਾ ਬਣਾ ਰਹੀ ਹਾਂ ਜਾਂ ਮੈਂ ਕੰਮ ਕਰ ਰਿਹਾ ਹਾਂ, ਮੈਂ ਪੂਰੇ ਮਨ ਦੇ ਨਾਲ ਕਰਾਂਗਾ, ਪੂਰੇ ਚਾਅ ਦੇ ਨਾਲ ਕਰਾਂਗਾ, ਪੂਰੀ ਰੂਹ ਦੇ ਨਾਲ ਕਰਾਂਗਾ, ਕਿਉਂਕਿ ਮੇਰੇ ਪਰਮੇਸ਼ਵਰ ਦੀ ਅੱਖ ਮੇਰੇ ਉੱਤੇ ਲੱਗੀ ਹੋਈ ਹੈ ਅਤੇ ਮੈਂ ਖੜਾ ਹਾਂ ਆਪਣੇ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ। ਸਿਰਫ ਦੋ ਘੰਟੇ ਪ੍ਰਾਰਥਨਾ ਕਰਨਾ ਹੀ ਪਰਮੇਸ਼ਵਰ ਦੇ ਨਾਲ ਸਮਾਂ ਬਤੀਤ ਕਰਨਾ ਨਹੀਂ ਹੁੰਦਾ। ਅਸੀਂ ਮੋਬਾਈਲ ਖੋਲ੍ਹਿਆ, ਮੋਬਾਈਲ ਦੇ ਵਿੱਚ ਕੁਝ ਗਲਤ ਚੀਜ਼ਾਂ ਖੋਲ੍ਹੀਆਂ, ਤਾਂ ਤੁਸੀਂ ਇੱਕ ਖੂੰਜੇ ਵਿੱਚ ਬੈਠ ਕੇ ਦੇਖਣਾ ਸ਼ੁਰੂ ਕਰਤਾ ਕਿ ਮੇਰੇ ਹਸਬੈਂਡ ਨੂੰ ਨਹੀਂ ਪਤਾ ਜਾਂ ਮੇਰੀ ਵਾਈਫ ਨੂੰ ਨਹੀਂ ਪਤਾ ਜਾਂ ਮੇਰੇ ਬੱਚਿਆਂ ਨੂੰ ਨਹੀਂ ਪਤਾ ਕਿ ਮੈਂ ਕੀ ਦੇਖ ਰਿਹਾ, ਮੇਰੇ ਮਾਤਾ ਪਿਤਾ ਨੂੰ ਨਹੀਂ ਪਤਾ ਮੈਂ ਕੀ ਦੇਖ ਰਿਹਾ। ਕੀ ਉਹਨੂੰ ਵੀ ਨਹੀਂ ਪਤਾ ਤੁਸੀਂ ਕੀ ਦੇਖ ਰਹੇ ਆ? ਤਾਂ ਜਦੋਂ ਮੋਬਾਈਲ ਵੀ ਖੋਲ੍ਹਣਾ ਤਾਂ ਤੁਸੀਂ ਬੈਠੇ ਹੋ ਉਹਦੀ ਹਜ਼ੂਰੀ ਦੇ ਵਿੱਚ, ਤਾਂ ਲਿਮਿਟ ਦੇ ਵਿੱਚ ਰਹਿ ਕੇ ਉਹੀ ਕੰਮ ਕਰਨਾ ਔਰ ਉੱਦਾਂ ਦਾ ਹੀ ਕਰਨਾ ਜਿਹੜਾ ਉਹਨੂੰ ਚੰਗਾ ਲੱਗੇ ਔਰ ਤੁਹਾਡੇ ਲਈ ਲਾਭਕਾਰੀ ਹੋਵੇ। ਇਸ ਲਈ ਹਰ ਵੇਲੇ ਅਤੇ ਪੂਰਾ ਪਰਮੇਸ਼ਵਰ ਨੂੰ ਦੇਣਾ, ਆਪਣੀਆਂ ਸੋਚਾਂ ਵੀ ਉਹਨੂੰ ਦੇਣੀਆਂ, ਆਪਣੇ ਖਿਆਲ ਵੀ ਉਹਨੂੰ ਦੇਣੇ, ਆਪਣਾ ਸਮਾਂ ਵੀ ਉਹਨੂੰ ਦੇਣਾ, ਆਪਣਾ ਦਿਲ ਵੀ ਉਹਨੂੰ ਦੇ ਦੇਣਾ। ਹਾਲੇਲੂਇਆ। ਪਰ ਬਹੁਤ ਸਾਰੇ ਲੋਕ ਕੀ ਕਰਦੇ ਆ? ਫਿਫਟੀ ਫਿਫਟੀ, ਥੋੜੇ ਜਿਹੇ ਸੰਸਾਰਿਕ, ਥੋੜੇ ਜਿਹੇ ਆਤਮਿਕ, ਥੋੜਾ ਜਿਹਾ ਗੁੱਸਾ, ਥੋੜੀ ਜਿਹੀ ਭਲਾਈ, ਥੋੜੇ ਜਿਹੇ ਨਰਮ, ਥੋੜੇ ਜਿਹੇ ਗਰਮ, ਥੋੜੇ ਜਿਹੇ ਹਲੀਮ, ਥੋੜੇ ਜਿਹੇ ਹੰਕਾਰੀ। ਪਰ ਪਰਮੇਸ਼ਵਰ ਕੀ ਚਾਹੁੰਦੇ ਆ? ਪੂਰੀ ਤਰ੍ਹਾਂ ਦੇ ਨਾਲ ਪਰਮੇਸ਼ਵਰ ਜਿਹੇ ਹੋ ਜਾਈਏ, ਪੂਰੀ ਤਰ੍ਹਾਂ ਦੇ ਨਾਲ ਪਰਮੇਸ਼ਵਰ ਦੇ ਮਨ ਪਸੰਦ ਆਉਣ ਵਾਲੇ ਹੋ ਜਾਈਏ। ਵਫਾਦਾਰ ਆ ਤਾਂ ਪੂਰੇ ਵਫਾਦਾਰ। ਹੁਣ ਮੈਂ ਇਹ ਤਾਂ ਨਹੀਂ ਕਹਾਂਗੀ ਕਿ ਅਣਆਗਿਆਕਾਰ ਆ ਤਾਂ ਪੂਰੇ ਅਣਆਗਿਆਕਾਰ, ਕਿਉਂਕਿ ਅਣਆਗਿਆਕਾਰੀ ਮੇਰੇ ਪਰਮੇਸ਼ਵਰ ਦੇ ਸੁਭਾਅ ਦਾ ਗੁਣ ਨਹੀਂ ਆ। ਨਫ਼ਰਤ ਤਾਂ ਪੂਰੀ ਨਫ਼ਰਤ, ਨਫ਼ਰਤ ਤਾਂ ਮੇਰੇ ਪਰਮੇਸ਼ਵਰ ਦੇ ਸੁਭਾਅ ਦਾ ਗੁਣ ਨਹੀਂ ਆ। ਪਰ ਮੈਂ ਇਹ ਕਹਾਂਗੀ ਪ੍ਰੇਮ ਤਾਂ ਪੂਰਾ ਪ੍ਰੇਮ, ਪਵਿੱਤਰ ਪ੍ਰੇਮ, ਵਫਾਦਾਰੀ ਵਾਲਾ, ਨਿਸ਼ਕਪਟ, ਜਿਹਦੇ ਵਿੱਚ ਕੋਈ ਕਪਟ ਨਹੀਂ, ਜਿਹਦੇ ਵਿੱਚ ਕੋਈ ਲਾਲਚ ਨਹੀਂ, ਜਿਹਦੇ ਵਿੱਚ ਕੋਈ ਐਕਸਪੈਕਟੇਸ਼ਨ ਨਹੀਂ ਕਿ ਮੇਰੇ ਪਿਆਰ ਦੇ ਬਦਲੇ ਵਿੱਚ ਇਹ ਮੈਨੂੰ ਇਹ ਦੇਵੇ। ਨਹੀਂ, ਪ੍ਰੇਮ ਤਾਂ ਮਤਲਬ ਪ੍ਰੇਮ। ਜਿਹਦੇ ਨਾਲ ਮੇਰਾ ਪ੍ਰੇਮ ਆ, ਅਗਰ ਮੇਰਾ ਆਪਣੇ ਪਿਤਾ ਦੇ ਨਾਲ ਪ੍ਰੇਮ ਆ, ਉਹ ਮੈਨੂੰ ਆਪਣੀ ਜ਼ਮੀਨ ਚੋਂ ਇੱਕ ਇੰਚ ਥਾਂ ਵੀ ਨਾ ਦੇਵੇ ਤਾਂ ਵੀ ਮੈਂ ਉਹਦੇ ਨਾਲ ਪ੍ਰੇਮ ਕਰਾਂਗਾ, ਅਤੇ ਉਹ ਆਪਣੀ ਸਾਰੀ ਜਾਇਦਾਦ ਮੈਨੂੰ ਦੇ ਦੇਵੇ, ਮੈਂ ਤਾਂ ਵੀ ਨਹੀਂ ਬਦਲਾਂਗਾ।
ਅਗਰ ਮੇਰਾ ਮੇਰੇ ਹਸਬੈਂਡ ਦੇ ਨਾਲ ਪ੍ਰੇਮ, ਉਹ ਮੇਰੀ ਹਰ ਜ਼ਰੂਰਤ ਨੂੰ ਪੂਰਾ ਕਰੇ, ਮੈਂ ਤਾਂ ਵੀ ਓਨਾ ਹੀ ਪ੍ਰੇਮ ਕਰਾਂ। ਜੇ ਮੇਰੀ ਕੋਈ ਵੀ ਜ਼ਰੂਰਤ ਉਹ ਪੂਰੀ ਨਾ ਕਰ ਸਕੇ, ਫਿਰ ਵੀ ਮੈਂ ਪੂਰੀ ਵਫਾਦਾਰੀ ਨਾਲ ਆਪਣੇ ਫਰਜ਼ ਨਿਭਾਉਂਦਿਆਂ ਹੋਇਆਂ ਪੂਰਾ ਪ੍ਰੇਮ ਕਰਾਂ, ਤਾਂ ਮੇਰੇ ਅੰਦਰ ਪਰਮੇਸ਼ਵਰ ਦਾ ਆਤਮਾ ਕੰਮ ਕਰਦਾ ਆ। ਪਰ ਇਹ ਨਹੀਂ ਕਿ ਕੋਈ ਸਾਡੀ ਜ਼ਰੂਰਤ ਪੂਰੀਆਂ ਕਰੇ ਤਾਂ ਸਾਡਾ ਉਹਦੇ ਨਾਲ ਪ੍ਰੇਮ, ਉਹ ਅਗਰ ਕਿਸੇ ਕਾਰਨ ਨਹੀਂ ਕਰ ਸਕਿਆ ਤਾਂ ਅਸੀਂ ਉਹਦੇ ਨਾਲ ਗੁੱਸੇ। ਇਦਾਂ ਨਹੀਂ, ਉਹ ਹਰ ਸਮੇਂ ਪੂਰਾ ਹੀ ਚਾਹੁੰਦਾ ਹੈ। ਇਸ ਲਈ ਜੋ ਤੁਹਾਡਾ ਆ ਸਭ ਪਰਮੇਸ਼ਵਰ ਨੂੰ ਸਮਰਪਣ ਕਰ ਦਿਓ, ਕਿਉਂਕਿ ਉਹ ਪੂਰਾ ਚਾਹੁੰਦਾ, ਪੂਰਾ, ਸਾਰਾ, ਕੰਪਲੀਟ। ਅਸੀਂ ਨੈਕਸਟ ਵਰਸ ਦੇਖਦੇ ਹਾਂ ਪਵਿੱਤਰ ਬਾਈਬਲ ਦੇ ਵਿੱਚੋਂ, ਯੋਹੰਨਾ ਦੀ ਕਿਤਾਬ ਉਹਦਾ ਛੇ ਨੰਬਰ ਅਧਿਆਏ ਔਰ ਉਹਦੀ ਅਠਾਈ ਤੇ ਉਨੱਤੀ ਨੰਬਰ ਪੰਕਤੀ ਦੇ ਵਿੱਚ ਦੇਖਦੇ ਹਾਂ। ਤਾਂ ਉਹਨਾਂ ਉਸ ਨੂੰ ਕਿ ਪਰਮੇਸ਼ਵਰ ਦੇ ਕੰਮ ਕਰਨ ਨੂੰ ਅਸੀਂ ਕੀ ਕਰੀਏ? ਉਹਨਾਂ ਨੇ ਪ੍ਰਭੂ ਯੀਸੂ ਮਸੀਹ ਨੂੰ ਪੁੱਛਿਆ ਕਿ ਅਸੀਂ ਪਰਮੇਸ਼ਵਰ ਦੇ ਕੰਮ ਕਰਨ ਨੂੰ ਕੀ ਕਰੀਏ? ਯੀਸੂ ਨੇ ਉਹਨਾਂ ਨੂੰ ਉੱਤਰ ਦਿੱਤਾ, ਪਰਮੇਸ਼ਵਰ ਦਾ ਕੰਮ ਇਹ ਹੈ ਕਿ ਜਿਸ ਨੂੰ ਉਹਨ ਭੇਜਿਆ ਹੈ ਉਸ ਉੱਤੇ ਤੁਸੀਂ ਨਿਹਚਾ ਕਰੋ। ਚੇਲਿਆਂ ਨੇ ਪ੍ਰਭੂ ਯੀਸੂ ਮਸੀਹ ਜੀ ਨੂੰ ਪੁੱਛਿਆ ਕਿ ਪਰਮੇਸ਼ਵਰ ਦੇ ਕੰਮ ਕਰਨ ਨੂੰ ਅਸੀਂ ਕੀ ਕਰੀਏ? ਬਈ ਕਿਹੜੇ ਕੰਮ ਅਸੀਂ ਕਰੀਏ ਜਿਹੜੇ ਪਰਮੇਸ਼ਵਰ ਚਾਹੁੰਦਾ ਆ ਕਿ ਅਸੀਂ ਕਰੀਏ? ਤਾਂ ਪ੍ਰਭੂ ਯੀਸੂ ਮਸੀਹ ਜੀ ਨੇ ਕਿਹੜਾ ਕੰਮ ਦੱਸਿਆ? ਕਹਿੰਦਾ ਪਰਮੇਸ਼ਵਰ ਦਾ ਕੰਮ ਇਹ ਹੈ ਕਿ ਜਿਸ ਨੂੰ ਉਹਨ ਭੇਜਿਆ ਹੈ ਉਸ ਉੱਤੇ ਤੁਸੀਂ ਨਿਹਚਾ ਕਰੋ। ਕਹਿੰਦਾ ਇੰਨਾ ਕੰਮ ਕਰੋ ਕਿ ਪ੍ਰਭੂ ਯੀਸੂ ਮਸੀਹ ਦੇ ਉੱਤੇ ਵਿਸ਼ਵਾਸ ਕਰ ਲਵੋ ਕਿ ਉਹ ਪਰਮੇਸ਼ਵਰ ਦਾ ਪੁੱਤਰ ਹੈ। ਵਿਸ਼ਵਾਸ ਕਰ ਲਵੋ ਕਿ ਉਹ ਮੁਕਤੀ ਦਾਤਾ ਹੈ। ਵਿਸ਼ਵਾਸ ਕਰ ਲਵੋ ਕਿ ਉਹੀ ਰਾਹ, ਸੱਚ ਅਤੇ ਜੀਵਨ ਹੈ। ਵਿਸ਼ਵਾਸ ਕਰ ਲਵੋ ਕਿ ਸਵਰਗ ਦਾ ਦਰਵਾਜ਼ਾ ਉਹੀ ਹੈ। ਵਿਸ਼ਵਾਸ ਕਰ ਲਵੋ ਕਿ ਸੱਚਾ ਤੇ ਅਬਦੀ ਪਰਮੇਸ਼ਵਰ ਉਹੀ ਹੈ। ਵਿਸ਼ਵਾਸ ਕਰ ਲਵੋ ਕਿ ਪਰਮੇਸ਼ਵਰ ਦਾ ਕਲਮਾ ਉਹੀ ਹੈ। ਵਿਸ਼ਵਾਸ ਕਰ ਲਵੋ ਕਿ ਸ਼ਬਦ ਉਹੀ ਹੈ। ਵਿਸ਼ਵਾਸ ਕਰੋ ਕਿ ਸ੍ਰਿਸ਼ਟੀ ਦੀ ਰਚਨਾ ਉਹਦੇ ਦੁਆਰਾ ਹੀ ਕੀਤੀ ਗਈ ਹੈ। ਕਿਹੜਾ ਕੰਮ ਕਰਨਾ ਪਰਮੇਸ਼ਵਰ ਦੇ ਲਈ? ਜਿਹਨੂੰ ਉਸਨੇ ਭੇਜਿਆ, ਅਸੀਂ ਵਿਸ਼ਵਾਸ ਕਰ ਲੈਣਾ ਆ ਕਿ ਹਾਂ, ਇਹਨੂੰ ਪਰਮੇਸ਼ਵਰ ਨੇ ਭੇਜਿਆ। ਅਤੇ ਉਹ ਕੌਣ ਆ? ਪ੍ਰਭੂ ਯਿਸੂ ਮਸੀਹ।
ਬਹੁਤ ਵਾਰੀ ਅਸੀਂ ਚਰਚ ਦੇ ਵਿੱਚ ਆਉਂਦੇ ਹੋ ਸਕਦੇ ਹਾਂ, ਅਸੀਂ ਵਰਤ ਰੱਖਦੇ ਹੋ ਸਕਦੇ ਹਾਂ, ਅਸੀਂ ਪ੍ਰਾਰਥਨਾ ਕਰਦੇ ਹੋ ਸਕਦੇ, ਪਰ ਸਾਡਾ ਵਿਸ਼ਵਾਸ ਪ੍ਰਭੂ ਯੀਸੂ ਮਸੀਹ ਦੇ ਉੱਤੇ ਜਿੰਨਾ ਹੋਣਾ ਚਾਹੀਦਾ, ਹੋ ਸਕਦਾ ਓਨਾ ਨਾ ਹੋਵੇ। ਇਹ ਤਾਂ ਹੋ ਸਕਦਾ ਕਿ ਪਰਮੇਸ਼ਵਰ ਹੈ, ਪਰ ਹੋ ਸਕਦਾ ਤੁਸੀਂ ਇਸ ਵਿਸ਼ਵਾਸ ਵਿੱਚ ਮੱਠੇ ਹੋਵੋ ਕਿ ਪ੍ਰਭੂ ਯੀਸੂ ਮਸੀਹ ਹੀ ਪਰਮੇਸ਼ਵਰ ਹੈ, ਪ੍ਰਭੂ ਯੀਸੂ ਮਸੀਹ ਦੇ ਰਾਹੀਂ ਹੀ ਮੈਂ ਪਰਮੇਸ਼ਵਰ ਤੱਕ ਪਹੁੰਚ ਸਕਦਾ ਹਾਂ, ਪ੍ਰਭੂ ਯੀਸੂ ਮਸੀਹ ਹੀ ਉਹ ਜੀਵਨ ਦਾ ਸਾਹ ਹੈ ਜੋ ਮੇਰੇ ਅੰਦਰ ਚੱਲ ਰਿਹਾ ਹੈ, ਪ੍ਰਭੂ ਯੀਸੂ ਮਸੀਹ ਹੀ ਉਹ ਵਚਨ ਹੈ ਜਿਹਨੂੰ ਪੜ੍ਹਨ ਦੇ ਨਾਲ ਮੈਨੂੰ ਜੀਵਨ ਮਿਲਦਾ ਹੈ। ਤਾਂ ਆਪਣੇ ਵਿਸ਼ਵਾਸ ਨੂੰ ਉਸ ਲੈਵਲ ਤੱਕ ਲੈ ਜਾਓ, ਇਹਦੇ ਨਾਲੋਂ ਉੱਤਮ ਕੰਮ ਕੋਈ ਵੀ ਹੋਰ ਨਹੀਂ ਹੈ। ਅਸੀਂ ਦੇਖਦੇ ਹਾਂ ਜ਼ਬੂਰਾਂ ਦੀ ਕਿਤਾਬ ਉਹਦਾ ਚੌਵੀ ਨੰਬਰ ਅਧਿਆਇ ਤੇ ਉਹਦੀ ਇੱਕ ਨੰਬਰ ਪੰਕਤੀ ਦੇ ਵਿੱਚ, ਧਰਤੀ ਅਤੇ ਉਸ ਦੀ ਭਰਪੂਰੀ ਯਹੋਵਾ ਦੀ ਹੈ, ਜਗਤ ਅਤੇ ਉਸ ਦੇ ਨਿਵਾਸੀ। ਧਰਤੀ ਅਤੇ ਉਸ ਦੀ ਭਰਪੂਰੀ ਯਹੋਵਾ ਦੀ ਹੈ, ਜਗਤ ਅਤੇ ਉਸ ਦੇ ਨਿਵਾਸੀ। ਇਸ ਇਸ ਵਚਨ ਤੋਂ ਸਾਨੂੰ ਸਮਝ ਆਉਂਦਾ ਕਿ ਇੱਥੇ ਸਾਡਾ ਕੁਝ ਵੀ ਨਹੀਂ ਆ, ਕਿਉਂਕਿ ਵਚਨ ਵਿੱਚ ਲਿਖਿਆ ਇਹ ਸਾਰੀ ਧਰਤੀ ਅਤੇ ਜੋ ਕੁਝ ਇਹਦੇ ਅੰਦਰ ਹੈ, ਧਰਤੀ ਅਤੇ ਉਸ ਦੀ ਭਰਪੂਰੀ, ਜੋ ਕੁਝ ਵੀ ਸਾਨੂੰ ਨਜ਼ਰ ਆਉਂਦਾ, ਜੋ ਵੀ ਕੁਝ ਜਿਸ ਕਿਸੇ ਚੀਜ਼ ਦੇ ਨਾਲ ਇਹ ਧਰਤੀ ਭਰੀ ਹੋਈ ਆ, ਕਹਿੰਦਾ ਉਹ ਸਾਰੀਆਂ ਚੀਜ਼ਾਂ ਯਹੋਵਾ ਪਰਮੇਸ਼ਵਰ ਦੀਆਂ ਆ, ਅਕਾਲ ਪੁਰਖ ਪਰਮੇਸ਼ਵਰ ਦੀਆਂ ਆ। ਜਗਤ ਅਤੇ ਉਸ ਦੇ ਨਿਵਾਸੀ, ਇਹ ਸੰਸਾਰ ਅਤੇ ਸੰਸਾਰ ਵਿੱਚ ਰਹਿਣ ਵਾਲੇ ਲੋਕ ਵੀ ਉਸੇ ਦੇ ਹੀ ਆ। ਹਾਲੇਲੂਇਆ। ਇਹ ਛੋਟੀ ਜਿਹੀ ਗੱਲ ਨਹੀਂ ਆ। ਅਗਰ ਅਸੀਂ ਕਹੀਏ ਮੈਂ ਆਪਣਾ ਬੇਟਾ ਪਰਮੇਸ਼ਵਰ ਦੇ ਲਈ ਨਹੀਂ ਛੱਡ ਸਕਦਾ, ਮੈਂ ਆਪਣਾ ਘਰ ਪਰਮੇਸ਼ਵਰ ਦੇ ਲਈ ਨਹੀਂ ਛੱਡ ਸਕਦਾ, ਮੈਂ ਪਰਮੇਸ਼ਵਰ ਦੇ ਲਈ ਇਦਾਂ ਕਿੱਦਾਂ ਕਰ ਸਕਦਾ? ਤੁਸੀਂ ਉਹਦੇ ਲਈ ਕੁਝ ਕਰਨਾ ਨਹੀਂ ਆ। ਤੁਸੀਂ ਕਰ ਕੀ ਸਕਦੇ ਆ ਜਿਹਦਾ ਮਾਲਕ ਹੀ ਉਹ ਆ? ਸਭ ਕੁਝ ਤਾਂ ਉਹਦਾ। ਤੁਸੀਂ ਬੇਟਾ ਕਿੱਥੋਂ ਲਿਆ? ਇਹ ਘਰ ਤੁਹਾਡੇ ਕੋਲੇ ਕਿੱਦਾਂ ਆ ਗਿਆ?
ਉਹਨੇ ਦਿੱਤਾ। ਕਿੰਨੇ ਅਮੀਰ ਲੋਕ ਆ ਜਿਹੜੇ ਬੇਔਲਾਦ ਆ, ਔਰ ਕਿੰਨੇ ਧਨੀ ਲੋਕ ਆ ਜਿਹੜੇ ਚਾਹੁੰਦੇ ਕਿ ਉਹਨਾਂ ਦੇ ਬੱਚੇ ਅੱਛੇ ਰੁਤਬਿਆਂ ਤੇ ਹੋਣ, ਪਰ ਉਹ ਆਪਣੀਆਂ ਮਨ ਭਾਉਂਦੀਆਂ ਕੁਰਸੀਆਂ ਦੇ ਉੱਤੇ ਨਹੀਂ ਆ। ਇਸ ਲਈ ਜੋ ਕੁਝ ਸਾਡੇ ਕੋਲ ਹੈ ਉਹ ਉਸੇ ਦਾ ਹੀ ਦਿੱਤਾ ਹੋਇਆ ਹੈ। ਇਸ ਅਸੀਂ ਇੱਕ ਭੁਲੇਖੇ ਦੇ ਵਿੱਚ ਹਾਂ ਕਿ ਇਹ ਮੈਂ ਖਰੀਦਿਆ ਹੈ। ਬਹੁਤ ਵੱਡਾ ਭੁਲੇਖਾ ਹੈ। ਇਹ ਮੇਰੇ ਬੱਚੇ ਹਨ, ਬਹੁਤ ਵੱਡਾ ਭੁਲੇਖਾ ਹੈ। ਇਹ ਮੇਰੇ ਮਾਤਾ ਪਿਤਾ ਹਨ, ਬਹੁਤ ਵੱਡਾ ਭੁਲੇਖਾ ਹੈ। ਹਾਂ, ਕੁਝ ਸਾਡੀਆਂ ਡਿਊਟੀਆਂ ਹਨ, ਕੁਝ ਸਾਡੇ ਮਾਤਾ ਪਿਤਾ ਦੀਆਂ ਡਿਊਟੀਆਂ ਹਨ, ਔਰ ਅਸੀਂ ਉਹ ਸਾਰੀਆਂ ਡਿਊਟੀਆਂ ਨੂੰ ਵਫਾਦਾਰੀ ਦੇ ਨਾਲ ਪੂਰਾ ਕਰਨਾ ਹੈ ਅਤੇ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਪੂਰਾ ਕਰਨਾ ਹੈ। ਪਰ ਸਾਡਾ ਕੁਝ ਵੀ ਨਹੀਂ ਹੈ, ਇੱਥੋਂ ਤੱਕ ਕਿ ਜਿਹੜੇ ਸਾਡੇ ਅੰਦਰ ਸਾਹ ਚੱਲਦੇ ਉਹ ਵੀ ਸਾਡੇ ਨਹੀਂ ਹਨ। ਤਾਂ ਫਿਰ ਤਿਆਗ ਕਰਨ ਦੇ ਲਈ ਮੇਰੇ ਖਿਆਲ 'ਚ ਕੋਈ ਇੰਨੀਆਂ ਚੀਜ਼ਾਂ ਅੜਿੱਕਾ ਨਹੀਂ ਬਣ ਸਕਦੀਆਂ। ਜੇ ਕੁਝ ਸਾਡਾ ਹੈ ਹੀ ਨਹੀਂ, ਫਿਰ ਉਹ ਕਿੱਦਾਂ ਸਾਡੇ ਲਈ ਅੜਿੱਕਾ ਬਣ ਸਕਦਾ? ਮਨੁੱਖ ਨੂੰ ਬਹੁਤ ਆ, ਮੈਂ ਛੱਡ ਨਹੀਂ ਸਕਦਾ, ਤੇ ਜੇ ਉਹ ਛਡਾਉਣ ਤੇ ਆਵੇ ਤੇ ਮਿੰਟ ਨਹੀਂ ਲਾਉਂਦਾ। ਉਹ ਮਹਿਲ ਜਿਹਦਾ ਅਸੀਂ ਘੁਮੰਡ ਕਰਦੇ, ਮੈਂ ਸਾਰੀ ਉਮਰ ਦੀ ਕਮਾਈ ਦੇ ਨਾਲ ਇਹਨੂੰ ਤਿੰਨ ਮੰਜ਼ਲਾ ਖੜਾ ਕੀਤਾ, ਤਿੰਨ ਸਕਿੰਟਾਂ ਦੇ ਭੁਚਾਲ ਦੇ ਨਾਲ ਸਵਾਹ ਦੀ ਢੇਰੀ ਵਾਂਗ ਉਹਦਾ ਢੇਰ ਲਾ ਦਿੰਦਾ ਆ।